ਜਿਹੜਾ ਜਿਹੜੇ ਇਲਜ਼ਾਮ ਨਰਿੰਦਰ ਕੌਰ ਭਰਾਜ ਤੇ ਲੱਗੇ ਨੇ, ਬਹੁਤ ਗੰਭੀਰ ਨੇ ਔਰ ਇਹ ਪਹਿਲੀ ਵਾਰੀ ਨਹੀਂ। ਇਸ ਤੋਂ ਪਹਿਲਾਂ ਬਹੁਤ ਸਾਰੇ ਐਮਐਲਏਜ਼ ਦੇ ਉੱਤੇ ਗੈਰ ਕਾਨੂੰਨੀ ਮਾਈਨਿੰਗ ਦੇ ਇਲਜ਼ਾਮ ਲੱਗੇ ਆ, ਹੁਣ ਵੀ ਲੱਗ ਰਹੇ ਨੇ, ਲਗਾਤਾਰ ਲੱਗ ਰਹੇ ਨੇ, ਕਿਉਂਕਿ ਗੈਰ ਕਾਨੂੰਨੀ ਮਾਈਨਿੰਗ ਬੜੇ ਵੱਡੇ ਪੱਧਰ ਤੇ ਇਸ ਵੇਲੇ ਹੋ ਰਹੀ ਆ। ਕੁਝ ਦਿਨ ਪਹਿਲਾਂ ਪੀਐਸਈਬੀ ਬਿਜਲੀ ਬੋਰਡ ਦੇ ਅਫਸਰਾਂ ਨੇ ਵੱਲੋਂ ਇੱਕ ਚਿੱਠੀ ਲਿਖੀ ਗਈ, ਜਿਹਦੇ 'ਚ ਉਹਨਾਂ ਕਿਹਾ ਕਿ ਸਾਡੇ ਤੋਂ ਪਾਰਟੀ ਫੰਡ ਲਈ ਜਾ ਰਹੀ ਆ ਔਰ ਇਹ ਮਸਲਾ ਵਿਧਾਨ ਸਭਾ ਦੇ ਇਜਲਾਸ 'ਚ ਵੀ ਉੱਠਿਆ, ਜਿੱਥੇ ਅਮਨ ਅਰੋੜਾ ਨੇ ਬੜੇ ਠੋਕ ਵਜਾ ਕੇ ਕਿਹਾ, ਜੀ ਬਿਲਕੁਲ ਅਸੀਂ ਇਨਕੁਆਇਰੀ ਕਰ ਰਹੇ ਹਾਂ, ਇਨਕੁਆਇਰੀ ਕਰਾਂਗੇ ਔਰ ਕੋਈ ਵੀ ਜਿਹੜਾ ਭ੍ਰਸ਼ਟ ਹੋਊਗਾ ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਜ਼ੀਰੋ ਟੋਲਰੈਂਸ ਹੈ ਸਾਡੀ। ਹੁਣ ਉਹਨਾਂ ਵਾਸਤੇ ਇੱਕ ਬਹੁਤ ਵੱਡੀ ਚੁਣੌਤੀ ਆ। ਹਾਲਾਂਕਿ ਮੁੱਖ ਮੰਤਰੀ ਨਹੀਂ ਉਹ, ਪਰ ਪਾਰਟੀ ਦੇ ਪ੍ਰਧਾਨ ਨੇ। ਚੁਣੌਤੀ ਉਹਨਾਂ ਵਾਸਤੇ ਕਿ ਇਹ ਸਾਰਿਆਂ ਦੀ ਇਨਕੁਆਇਰੀ ਹੋਵੇ। ਸੋ ਮੇਰਾ ਖਿਆਲ ਆ ਕਿ ਇਸ ਵੇਲੇ ਇੱਕ ਜੁਡੀਸ਼ੀਅਲ ਇਨਕੁਆਇਰੀ ਸਿਟਿੰਗ ਜੱਜ ਤੋਂ, ਹਾਈ ਕੋਰਟ ਦੇ ਚੀਫ ਜਸਟਿਸ ਨੂੰ ਰਿਕੁਐਸਟ ਕੀਤੀ ਜਾਵੇ ਕਿ ਕੋਈ ਚੀਫ ਕੋਈ ਜੱਜ ਦੀ ਡਿਊਟੀ ਲਾਓ, ਇੱਕ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਈ ਜਾਵੇ। ਉਹਦੇ 'ਚ ਨਰਿੰਦਰ ਕੌਰ ਭਰਾਜ, ਫੌਜਾ ਸਿੰਘ ਸਰਾਰੀ, ਮਾਣੂਕੇ, ਵਿਜੇ ਸਿੰਗਲਾ ਜਾਂ ਹੋਰ ਵੀ ਬਲਕਾਰ ਸਿੰਘ ਸਿੱਧੂ, ਜਿਨ੍ਹਾਂ ਦੇ ਉੱਤੇ ਵੀ ਇਲਜ਼ਾਮ ਲੱਗੇ ਨੇ, ਉਹਨਾਂ ਸਾਰਿਆਂ ਦੀ ਇਨਕੁਆਇਰੀ ਹੋਵੇ। ਸਿਰਫ ਉਹੀ ਨਹੀਂ, ਪੀਐਸਈਬੀ ਆਫੀਸਰਸ ਐਸੋਸੀਏਸ਼ਨ ਵੱਲੋਂ ਜੋ ਇਲਜ਼ਾਮ ਆ ਉਹ ਵੀ ਉਸ ਇਨਕੁਆਇਰੀ ਦਾ ਹਿੱਸਾ ਹੋਵੇ। ਮਾਈਨਿੰਗ ਦੇ ਜਿਹੜੇ ਇਲਜ਼ਾਮ ਲੱਗੇ ਨੇ ਬਹੁਤ ਸਾਰੇ ਐਮਐਲਏਜ਼ ਦੇ ਉੱਪਰ, ਉਹ ਵੀ ਉਸ ਇਨਕੁਆਇਰੀ ਦਾ ਹਿੱਸਾ ਹੋਣ। ਇਹ ਬਹੁਤ ਲਾਜ਼ਮੀ ਆ ਔਰ ਓਨਾ ਚਿਰ ਤੱਕ ਜਦੋਂ ਤੱਕ ਇਹ ਇਨਕੁਆਇਰੀਆਂ ਹੋ ਰਹੀਆਂ ਵਾ, ਜਿੰਨੇ ਐਮਐਲਏਜ਼ ਦੇ ਮੈਂ ਨਾਂ ਲਏ ਆ, ਜਿਨ੍ਹਾਂ ਦੇ ਖਿਲਾਫ ਇਲਜ਼ਾਮ ਨੇ, ਉਹਨਾਂ ਸਾਰਿਆਂ ਨੂੰ ਸਸਪੈਂਡ ਕਰ ਦੇਣਾ ਚਾਹੀਦਾ ਵਾ। ਉਹਨਾਂ ਨੂੰ ਇਜਲਾਸ ਅਟੈਂਡ ਕਰਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ ਔਰ ਇਨਕੁਆਇਰੀ ਜਿਹੜੀ ਆ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਪੂਰੀ ਹੋਵੇ ਔਰ ਉਸ ਤੋਂ ਬਾਅਦ ਜੇ ਇਹ ਇਹਨਾਂ ਦੇ ਉੱਤੇ ਇਲਜ਼ਾਮ ਸਹੀ ਸਾਬਤ ਹੁੰਦੇ ਆ ਤੇ ਇਹਨਾਂ ਨੂੰ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਕਰਦਾ ਕਰ ਦੇਣਾ ਚਾਹੀਦਾ ਵਾ ਔਰ ਇਹਨਾਂ ਨੂੰ ਇਹਨਾਂ ਦੀ ਐਮਐਲਏਸ਼ਿਪ, ਵਿਧਾਇਕੀ ਜਿਹੜੀ ਆ ਉਹ ਵਾਪਸ ਲੈ ਲੈਣੀ ਚਾਹੀਦੀ ਆ। ਇੱਕ ਵਾਕਈ ਟੈਸਟ ਕੇਸ ਆ ਮੁੱਖ ਮੰਤਰੀ ਵਾਸਤੇ, ਅਮਨ ਅਰੋੜਾ ਵਾਸਤੇ ਔਰ ਆਮ ਆਦਮੀ ਪਾਰਟੀ ਵਾਸਤੇ। ਜੇ ਕੋਈ ਕਾਰਵਾਈ ਨਹੀਂ ਕਰਦੇ, ਜਿਵੇਂ ਪਿਛਲੇ ਤਿੰਨਾਂ ਸਾਲਾਂ 'ਚ ਨਹੀਂ ਕਾਰਵਾਈ ਕੀਤੀ, ਤੇ ਮੇਰੇ ਖਿਆਲ ਜੋ ਦਿੱਲੀ ਦੇ ਵਿੱਚ ਇਹਨਾਂ ਦਾ ਹਸ਼ਰ ਹੋਇਆ ਵਾ, ਉਹੀ ਪੰਜਾਬ ਦੇ ਵਿੱਚ ਇਹਨਾਂ ਦਾ ਹਸ਼ਰ ਹੋਣ ਜਾ ਰਿਹਾ। ਸੋ ਅਖੀਰ ਦੇ ਵਿੱਚ ਮੈਂ ਫਿਰ ਕਹੂੰਗਾ, ਸਿਟਿੰਗ ਜੱਜ ਕੋਲੋਂ ਇਹਦੀ ਇਨਕੁਆਇਰੀ ਜਿਹੜੀ ਆ, ਜਿਵੇਂ ਅਰਵਿੰਦ ਖੰਨਾ ਨੇ ਕਿਹਾ, ਪ੍ਰਤਾਪ ਸਿੰਘ ਬਾਜਵਾ ਨੇ ਮੰਗ ਕੀਤੀ, ਬਹੁਤ ਸਾਰੇ ਲੋਕਾਂ ਨੇ ਮੰਗ ਕੀਤੀ ਔਰ ਸਭ ਤੋਂ ਵੱਡੀ ਗੱਲ ਆ ਸਾਡੇ ਸਾਰੇ ਕਾਲਰਸ ਨੇ ਔਰ ਸਾਡੇ ਜਿਹੜੇ ਕਮੈਂਟੇਟਰਸ ਨੇ, ਉਹਨਾਂ ਵੀ ਇਹੀ ਮੰਗ ਕੀਤੀ ਆ। ਸੋ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ ਭਰਾਜ ਦੇ ਖਿਲਾਫ ਔਰ ਬਾਕੀਆਂ ਦੇ ਖਿਲਾਫ ਵੀ। ਜੇ ਤੁਸੀਂ ਆਪਣੇ ਦੇ ਖਿਲਾਫ ਕਾਰਵਾਈ ਕਰੋਗੇ ਤੇ ਫਿਰ ਲੋਕੀ ਕਹਿਣਗੇ ਕਿ ਵਾਕਈ ਇਹ ਸਰਕਾਰ ਇਮਾਨਦਾਰ ਆ, ਔਰ ਫਿਰ ਤੁਸੀਂ ਜੇ ਦੂਜਿਆਂ ਦੇ ਖਿਲਾਫ, ਆਪਣੇ ਵਿਰੋਧੀਆਂ ਦੇ ਖਿਲਾਫ ਕਾਰਵਾਈ ਕਰੋਗੇ ਤੇ ਫਿਰ ਉਹਦੇ ਉਹਨੂੰ ਵੀ ਲੋਕੀ ਸਵੀਕਾਰ ਕਰਨਗੇ।